ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਬੇਰੁਜ਼ਗਾਰੀ, ਜੋ ਕਿ ਸਾਡੇ ਦੇਸ਼ ਵਿੱਚ ਚੱਪੇ-ਚੱਪੇ ਤੇ ਵੇਖਣ ਨੂੰ ਮਿਲਦੀ ਹੈ। ਨੌਜਵਾਨ ਡਿਗਰੀਆਂ ਲੈ ਕੇ ਵੀ ਰੁਲਦੇ ਫਿਰਦੇ ਹਨ। ਉਹ ਹਰ ਥਾਂ ਤੇ ਧੱਕੇ ਖਾ ਰਹੇ ਹਨ, ਫਿਰ ਵੀ ਜ਼ਿੰਦਗੀ ਵਿੱਚ ਅਸਫਲ ਹੀ ਹਨ। ਸੋ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਕੁਆਰੀਆਂ ਕੁੜੀਆਂ ਹੀ ਨਹੀਂ, ਕਦੇ-ਕਦੇ ਬੇਰੁਜ਼ਗਾਰ ਪੁੱਤ ਵੀ ਮਾਪਿਆਂ ਤੇ ਬੋਝ ਬਣ ਜਾਂਦੇ ਹਨ। ਜੱਸੀ ਆਪਣੀ ਪੜ੍ਹਾਈ ਪੂਰੀ ਕਰ ਚੁੱਕਾ ਸੀ। ਉੱਚੀਆਂ ਡਿਗਰੀਆਂ ਲੈਣ ਤੋਂ ਬਾਅਦ ਹੁਣ ਨੌਕਰੀ ਦੀ ਤਲਾਸ਼ ਵਿੱਚ ਦਰ-ਬਦਰ ਠੋਕਰਾਂ ਖਾ ਰਿਹਾ ਸੀ। ਫਿਰ ਵੀ ਢੰਗ ਦੀ ਨੌਕਰੀ ਨਹੀਂ ਸੀ ਮਿਲ ਰਹੀ। ਪਿਓ ਦੇ ਸਿਰ ਤੇ ਬੜਾ ਕਰਜ਼ਾ ਸੀ। ਕਿਰਾਏ ਦਾ ਮਕਾਨ, ਫਿਰ ਮਾਂ-ਪਿਓ ਦੀ ਦਵਾਈਆਂ ਦਾ ਖਰਚ, ਭੈਣ ਵੀ ਵਿਆਹੁਣ ਜੋਗੀ ਹੋ ਚੁੱਕੀ ਸੀ। ਦਿਨ ਭਰ ਕੰਮ ਲੱਭਣਾ, ਸ਼ਾਮ ਨੂੰ ਯਾਰਾਂ ਦੋਸਤਾਂ 'ਚ ਬਹਿ ਕੇ ਜਦੋਂ ਰਾਤੀਂ ਘਰ ਮੁੜਨਾ, ਬਾਪੂ ਨੇ ਬੜੀ ਆਸ ਨਾਲ ਪੁੱਤ ਵੱਲ ਤੱਕਣਾ ਕਿ ਖੌਰੇ ਅੱਜ ਕੋਈ ਗੱਲ ਬਣ ਗਈ ਹੋਊ, ਤੇ ਪੁੱਤ ਨੇ ਨੀਵੀਂ ਜਿਹੀ ਪਾ ਕੇ ਕਮਰੇ ਵੱਲ ਨੂੰ ਲੰਘ ਜਾਣਾ। ਮਿਡਲ ਕਲਾਸ ਦਾ ਮੁੰਡਾ ਹੋਣ ਕਰਕੇ ਬਾਪੂ ਦਾ ਵੀ ਕੋਈ ਤਗੜਾ ਬਿਜ਼ਨਸ ਨਹੀਂ ਸੀ ਜੋ ਪੜ੍ਹਾਈ ਮੁੱਕਦੀ ਤੇ ਸਾਂਭ ਲੈਂਦਾ, ਤੇ ਉੱਚ ਡਿਗਰੀਆਂ ਲੈਣ ਕਰਕੇ ਕੋਈ ਛੋਟਾ-ਮੋਟਾ ਕੰਮ ਕਰਦਿਆਂ ਵੀ ਸ਼ਰਮ ਆਉਂਦੀ ਸੀ। ਕਦੇ-ਕਦੇ ਬਾਜ਼ਾਰ ਵਿੱਚ ਬੈਠਾ ਇਹਨਾਂ ਰੇਹੜੀ ਵਾਲੇ ਭਾਈਆਂ ਨੂੰ ਦੇਖ ਕੇ ਸੋਚਦਾ, ਸਾਡੇ ਨਾਲੋਂ ਤਾਂ ਇਹ ਹੀ ਭਾਈ ਚੰਗੇ ਜੋ ਸਬਜ਼ੀ, ਫਲ ਵੇਚਦੇ ਤੇ ਕੋਠੀਆਂ ਕਾਰਾਂ ਲਈ ਬੈਠੇ ਆ। ਜਿਹੜੇ ਸ਼ਾਮ ਨੂੰ ਆ ਕੇ ਰੇਹੜੀ ਲਾਉਂਦੇ, ਕੋਈ ਗੋਲ-ਗੱਪੇ, ਕੋਈ ਮੋਮੋਜ਼, ਹੋਰ ਵੀ ਖਾਣ-ਪੀਣ ਦਾ ਸਮਾਨ ਵੇਚਦੇ। ਇਹ ਤਾਂ ਸਭ ਤੋਂ ਵਧੀਆ ਨੇ। ਰਾਤ ਹੁੰਦਿਆਂ ਹੁੰਦਿਆਂ ਵਿਕ ਜਾਂਦਾ ਤੇ ਮੋਟੀ ਕਮਾਈ ਕਰਕੇ ਘਰ ਜਾਂਦੇ।
ਸਭ।
ਹੁਣ ਜੱਸੀ ਵੀ ਡਿਪਰੈਸ਼ਨ ਵਿੱਚ ਰਹਿਣ ਲੱਗਾ ਸੀ। ਰਾਤੀਂ ਦੇਰ ਤੱਕ ਜਾਗਣਾ, ਸਵੇਰੇ ਦਿਨ ਚੜ੍ਹੇ ਤੱਕ ਸੁੱਤੇ ਰਹਿਣਾ। ਬਾਪੂ ਨੂੰ ਵੀ ਹੁਣ ਬੇਰੁਜ਼ਗਾਰ ਪੁੱਤ ਤੇ ਗੁੱਸਾ ਆਉਣ ਲੱਗ ਪਿਆ ਸੀ। ਇੱਕ ਦਿਨ ਗੁੱਸੇ ਵਿੱਚ ਪੁੱਤ ਨੂੰ ਲੱਤ ਮਾਰ ਕੇ ਉਠਾਇਆ ਤੇ ਖੂਬ ਖਰੀਆਂ-ਖੋਟੀਆਂ ਸੁਣਾਈਆਂ। ਪੁੱਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਮੂੰਹ ਛਿਪਾਉਂਦੇ ਹੋਏ ਉਹ ਗੁਸਲਖਾਨੇ ਵਿੱਚ ਵੜ ਗਿਆ ਤੇ ਤਿਆਰ ਹੋ ਕੇ ਬਿਨਾਂ ਕੁਝ ਖਾਧੇ-ਪੀਤੇ ਹੀ ਘਰੋਂ ਨਿਕਲ ਗਿਆ। ਮਾਂ ਵੀ ਹੁਣ ਬਾਪੂ ਨੂੰ ਬੋਲਣ ਲੱਗੀ, ਕਿਉਂ ਜਵਾਨ ਪੁੱਤ ਦੇ ਪਿੱਛੇ ਪਏ ਰਹਿੰਦੇ ਹੋ, ਕਿਤੇ ਕੁਝ ਕਰ ਹੀ ਨਾ ਲਵੇ, ਕੀ ਕਰਾਂਗੇ ਫਿਰ, ਇੱਕੋ ਇੱਕ ਮੁੰਡਾ। ਸਾਰਾ ਦਿਨ ਲੰਘ ਗਿਆ, ਰਾਤ ਹੋ ਗਈ, ਅੱਜ ਜੱਸੀ ਘਰ ਹੀ ਨਾ ਮੁੜਿਆ। ਹੁਣ ਸਾਰਿਆਂ ਨੂੰ ਫਿਕਰ ਹੋਣ ਲੱਗੀ। ਫੋਨ ਵੀ ਬੰਦ ਪਿਆ ਸੀ।
ਕਿਸੇ ਅਣਹੋਣੀ ਤੋਂ ਮਾਂ-ਬਾਪ ਵੀ ਡਰ ਗਏ ਸਨ। ਸਾਰੀ ਰਾਤ ਜਾਗਦਿਆਂ ਫ਼ਿਕਰਾਂ 'ਚ ਲੰਘੀ। ਦਿਨ ਚੜ੍ਹ ਗਿਆ, ਪਰ ਜੱਸੀ ਦਾ ਕੋਈ ਅਤਾ-ਪਤਾ ਨਾ ਲੱਗਾ। ਹੁਣ ਪਿਓ ਦਾ ਵੀ ਦਿਲ ਧੜਕ ਰਿਹਾ ਸੀ, ਕਿਉਂ ਜਵਾਨ ਪੁੱਤ ਨੂੰ ਖਰੀਆਂ-ਖੋਟੀਆਂ ਸੁਣਾਈਆਂ ਸੀ, ਖ਼ੌਰੇ ਕੁਝ ਕਰ ਹੀ ਨਾ ਲਿਆ ਹੋਵੇ। ਸੂਰਜ ਡੁੱਬਾ, ਸ਼ਾਮ ਪੈ ਗਈ, ਘੰਟੀ ਵੱਜੀ। ਬੂਹਾ ਖੋਲ੍ਹਿਆ ਤਾਂ ਜੱਸੀ ਸਾਹਮਣੇ ਖੜ੍ਹਾ ਸੀ। ਬਾਪੂ ਨੇ ਝੱਟ ਗਲਵੱਕੜੀ ਵਿੱਚ ਲੈ ਲਿਆ ਤੇ ਪਿਓ-ਪੁੱਤ ਦੋਵੇਂ ਰੋਣ ਲੱਗੇ। ਜੱਸੀ ਨੇ ਕਿਹਾ, "ਬਾਪੂ, ਮੇਰੇ ਹਾਣ ਦੇ ਮੁੰਡੇ ਕਾਰਾਂ, ਮੋਟਰਸਾਈਕਲ ਲਈ ਘੁੰਮਦੇ, ਯਾਰਾਂ-ਦੋਸਤਾਂ ਨਾਲ ਸ਼ਰਾਬਾਂ ਪੀਂਦੇ, ਮੌਜਾਂ ਲੁੱਟਦੇ, ਸਾਰੀ-ਸਾਰੀ ਰਾਤ ਕੁੜੀਆਂ ਨਾਲ ਆਨਲਾਈਨ ਰਹਿੰਦੇ। ਮੈਂ ਕੀ ਕਰਦਾਂ? ਮੇਰਾ ਬੱਸ ਇੱਕ ਇਹੋ ਕਸੂਰ ਕਿ ਹਾਲੇ ਤੱਕ ਨੌਕਰੀ ਨਹੀਂ ਲੱਭ ਸਕਿਆ, ਤਾਂ ਜੋ ਘਰ ਦਾ ਭਾਰ ਹੌਲਾ ਹੋ ਸਕੇ। ਮੰਨਿਆ ਤੁਸੀਂ ਰਿਟਾਇਰ ਹੋ ਗਏ, ਹੁਣ ਘਰ ਚਲਾਉਣਾ ਔਖਾ ਹੋ ਗਿਆ ਹੈ। ਸਿਵਾਏ ਇੱਕ ਨੌਕਰੀ ਦੇ ਹੋਰ ਐਬ ਦੱਸੋ ਜੋ ਮੇਰੇ ਵਿੱਚ ਹੋਵੇ।" ਇਹ ਕਹਿ ਕੇ ਉਹ ਹਉਕੇ ਭਰ-ਭਰ ਰੋਣ ਲੱਗਾ ਤੇ ਨਾਲੇ ਬਾਪੂ ਦੇ ਹੱਥ ਵਿੱਚ ਇੱਕ ਨਵੇਂ ਬੂਟਾਂ ਦਾ ਡੱਬਾ ਦਿੱਤਾ। ਬਾਪੂ ਦੇ ਪੁਰਾਣੇ ਬੂਟ ਟੁੱਟ ਚੁੱਕੇ ਸੀ, ਬਾਪੂ ਉਹਨਾਂ ਨੂੰ ਹੀ ਠੀਕ ਕਰਵਾ-ਕਰਵਾ ਕੇ ਪਾਈ ਜਾਂਦਾ ਸੀ। ਇਹ ਦੇਖ ਕੇ ਸਭ ਦੀਆਂ ਅੱਖਾਂ 'ਚ ਹੁਣ ਅੱਥਰੂ ਰੁਕ ਨਹੀਂ ਸੀ ਰਹੇ। ਜੱਸੀ ਨੇ ਬਾਪੂ ਦਾ ਹੱਥ ਫੜ ਕੇ ਕਿਹਾ, "ਬਾਪੂ, ਬੱਸ ਇੱਕ ਵਾਰ ਨੌਕਰੀ ਮਿਲ ਜਾਣ ਦੇ, ਤੇਰੇ ਸਾਰੇ ਕਰਜ਼ੇ ਲਾਹ ਦੂੰਗਾ। ਗੁੱਡੀ ਦਾ ਵਿਆਹ ਵੀ ਧੂਮ-ਧਾਮ ਨਾਲ ਕਰਾਂਗੇ ਤੇ ਤੈਨੂੰ ਤੇ ਮਾਂ ਨੂੰ ਸੋਹਣੀ ਕੋਠੀ ਵੀ ਪਾ ਕੇ ਦਊਂਗਾ।" ਮਾਂ ਨੇ ਹੱਸਦੇ ਹੋਇਆਂ ਹੌਲੇ ਜਿਹੇ ਸਿਰ 'ਤੇ ਥੱਪੜ ਮਾਰਦਿਆਂ ਹੋਇਆਂ ਕਿਹਾ, "ਚੱਲ ਝੱਲਾ ਜਿਹਾ ਨਾ ਹੋਵੇ, ਪਹਿਲਾਂ ਰੋਟੀ ਤਾਂ ਖਾ ਲਾ, ਪਤਾ ਨਹੀਂ ਕੱਲ੍ਹ ਦਾ ਮੇਰਾ ਪੁੱਤ ਕਿੱਥੇ-ਕਿੱਥੇ ਧੱਕੇ ਖਾ ਰਿਹਾ।" ਇਹ ਬੋਲ ਕੇ ਮਾਂ ਰਸੋਈ ਵਿੱਚ ਚਲੀ ਗਈ ਤੇ ਬਾਪੂ ਵੀ ਅੱਖਾਂ ਪੂੰਝਦਾ ਹੋਇਆ ਕਮਰੇ ਵੱਲ ਚਲਾ ਗਿਆ। ਤੇ ਜੱਸੀ ਗੁੱਡੀ ਨੂੰ ਆਖਣ ਲੱਗਾ, "ਜਾ ਭੈਣੇ, ਰੋਟੀ ਲਿਆ, ਤੇਰੇ ਵੀਰ ਨੂੰ ਬੜੀ ਭੁੱਖ ਲੱਗੀ ਆ।" ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।